ਐਨਟੀਯੂ ਪ੍ਰੈਸ ਕਲੱਬ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਸੋ ਜਿਨ੍ਹਾਂ ਨੇ ਪ੍ਰੈਸ ਕਲੱਬ ਨੂੰ ਸਾਡੀ ਜਰਨਲਿਸਟ ਪ੍ਰੈਸ ਕਲੱਬ ਦੇ ਵਿੱਚ ਮਰਜ ਕੀਤਾ, ਸੋ ਮੈਂ ਪ੍ਰੈਸ ਕਲੱਬ ਦਾ ਬਹੁਤ ਧੰਨਵਾਦੀ ਹਾਂ। ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ। ਔਰ ਨਕੋਦਰ ਤੋਂ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਅਸ਼ੋਕ ਪੁਰੀ ਜੀ, ਉਹਨਾਂ ਦਾ ਵੀ ਧੰਨਵਾਦ, ਔਰ ਗੁਰਪ੍ਰੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ, ਔਰ ਜਗਦੀਸ਼ ਬੇਹੜੂ ਜੀ, ਸੰਜੀਵ ਭਾਰਦਵਾਜ ਜੀ, ਸੰਜੀਵ ਸ਼ਰਮਾ ਜੀ, ਹਰਪਾਲ ਸਿੰਘ ਜੱਜ ਜੀ, ਮਨਜਿੰਦਰ ਸਿੰਘ ਜੀ ਔਰ ਕੇਡੀ ਜੀ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ, ਹੈਪੀ ਜੀ, ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਰਮੇਸ਼ ਦਾ,
ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਅੰਕੁਰ ਜੀ, ਅੰਕੁਸ਼ ਜੀ ਸ਼ਰਮਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ।
ਅੰਕੁਸ਼ ਜੀ ਵੀ ਨਾਲ। ਅੰਕੁਸ਼।
ਸੋ ਸਾਰੇ ਪੱਤਰਕਾਰ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਪੱਤਰਕਾਰ ਸਾਥੀਆਂ ਨੂੰ ਵੀ ਜਿਵੇਂ ਬਿਲਗਾ ਔਰ ਨੂਰਮਹਿਲ ਦੇ ਪ੍ਰੈਜ਼ੀਡੈਂਟ ਸ਼੍ਰੀ ਵਿਜੇ ਬਾਵਾ ਜੀ, ਇਹਨਾਂ ਨੇ ਜਿਹੜਾ ਮੈਸੇਜ ਦਿੱਤਾ ਵੀ ਬਹੁਤ ਜਲਦੀ ਜਿਹੜੀ ਆ ਉਹ ਬਿਲਗਾ ਨੂਰਮਹਿਲ ਦੀ ਮੀਟਿੰਗ ਜਿਹੜੀ ਆ ਮੁੰਬਈ ਅੱਡੇ ਦੇ ਉੱਪਰ ਕਰਨਗੇ। ਔਰ ਮਹਿਤਪੁਰ ਦੇ ਸਾਥੀ ਜਿਹੜੇ ਆ ਉਹ ਵੀ ਬਹੁਤ ਜਲਦੀ ਜਿਹੜੀ ਮੀਟਿੰਗ ਆ ਉਹ ਮਹਿਤਪੁਰ ਦੇ ਵਿੱਚ ਕਰਨਗੇ। ਔਰ ਜਿਹੜੀ ਜਲਦੀ ਮੀਟਿੰਗ ਆ ਸ਼ਾਹਕੋਟ ਦੇ ਵਿੱਚ ਵੀ ਹੋ ਰਹੀ ਆ। ਔਰ ਕਪੂਰਥਲੇ ਦੇ ਪ੍ਰੈਜ਼ੀਡੈਂਟ ਆ ਪ੍ਰੀਤ ਸਿੰਘ ਔਜਲਾ ਜੀ, ਜਿਹੜੀ ਕਪੂਰਥਲੇ ਦੇ ਵਿੱਚ ਜਿਹੜੀ ਢਿਲਵਾਂ, ਨਡਾਲਾ, ਬੇਗੋਵਾਲ, ਭੁਲੱਥ, ਸੁਲਤਾਨਪੁਰ ਲੋਧੀ, ਉਹ ਵੀ ਜਿਹੜੀ ਬਹੁਤ ਜਲਦੀ ਜਿਹੜੀ ਮੀਟਿੰਗ ਹੋ ਰਹੀ ਆ ਸੁਭਾਨਪੁਰ। ਸੋ ਮੈਂ ਸਾਰੇ ਸਤਿਕਾਰਯੋਗ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਜਿਸਟਰ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਪਰਮ ਸਤਿਕਾਰਯੋਗ ਮੇਰੇ ਕਲਮਾਂ ਦੇ ਜੁਝਾਰੂ ਸਾਥੀਓ, ਅੱਜ ਨਕੋਦਰ ਦੇ ਵਿੱਚ ਸਾਡੀ ਸਟੇਟ ਬਾਡੀ ਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਦਲਜੀਤ ਸਿੰਘ ਜੀ ਸਚਦੇਵਾ ਔਰ ਮੁੱਖ ਬੁਲਾਰਾ ਔਰ ਸ਼੍ਰੀ ਅਸ਼ੋਕ ਜੀ, ਔਰ ਨਰਿੰਦਰ ਜੀ, ਹਰਦੀਪ ਜੀ, ਕੇਡੀ ਜੀ, ਸ਼ਰਮਾ ਸਾਹਿਬ ਔਰ ਸਾਡੇ ਜਰਨਲਿਸਟ ਪ੍ਰੈਸ ਕਲੱਬ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸ਼੍ਰੀ ਰਵੀ ਸ਼ਰਮਾ ਪ੍ਰੈਸ ਕਲੱਬ ਦੇ ਨਾਲ ਜੁੜੇ ਹੋਏ ਨੇ। ਸੋ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਔਰ ਜਗਦੀਸ਼ ਮਹੇੜੂ ਜੀ, ਮਨੂ ਅਰੋੜਾ ਜੀ, ਜਥੇਬੰਦੀਆਂ ਇਹ ਏਕੇ ਦੇ ਨਾਲ, ਇਕਜੁੱਟਤਾ ਦੇ ਨਾਲ ਹੀ ਜਿਹੜੀਆਂ ਸਕਸੈਸਫੁਲ ਹੁੰਦੀਆਂ ਨੇ। ਸੋ ਸਾਨੂੰ ਇਹ ਜਿਹੜੀ ਜਥੇਬੰਦੀ ਆ ਸਾਥੀਓ, ਉਹ ਨਾਮ ਦੀਆਂ ਨੇ। ਜਿਹਨੂੰ ਤੁਸੀਂ ਰਾਤ ਨੂੰ 12 ਵਜੇ, 1 ਵਜੇ, 2 ਵਜੇ ਤੇ ਹਵਾ ਦੇ ਬੁੱਲੇ ਤੋਂ ਪਹਿਲਾਂ ਤੁਹਾਡੇ ਕੋਲ ਹੋਵੇਗੀ ਸਾਥੀਓ। ਸੋ ਮੈਂ ਦੱਸਣਾ ਚਾਹੁੰਦਾ ਬਈ ਜਥੇਬੰਦੀ ਬਿਨਾਂ ਗੁਜ਼ਾਰਾ ਨਹੀਂ, ਸੰਘਰਸ਼ ਬਿਨਾਂ
ਚਾਰਾ ਨਹੀਂ।
ਅਗਰ ਸਾਥੀਓ, ਜੇ ਤੁਸੀਂ ਆਪਣੇ ਹੱਕ ਔਰ ਆਪਣੇ ਰਾਈਟ ਲੈਣੇ, ਮੈਂ ਪੱਤਰਕਾਰਤਾ ਦੇ ਖੇਤਰ ਦੇ ਵਿੱਚ 1999-90 ਤੋਂ ਆਇਆ। ਪਹਿਲਾਂ ਸਪੋਰਟਸਮੈਨ ਰਹੇ ਆ, ਵਾਹਿਗੁਰੂ ਦੀ ਕਿਰਪਾ ਦੇ ਨਾਲ ਕਬੱਡੀ ਖੇਡੀ ਆ, ਰੈਸਲਿੰਗ ਕੀਤੀ ਆ ਔਰ ਸਪੋਰਟਸ ਦੇ ਵਿੱਚ ਵੀ ਤੁਹਾਡੇ ਵੀਰ ਦਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਨਾਮ ਸੀ। ਔਰ ਅਸੀਂ ਚਾਰ ਬ੍ਰਦਰ, ਚਾਰੇ ਭਰਾਵਾਂ ਨੇ ਕਬੱਡੀ ਜਿਹੜੀ ਆ ਟੌਪ ਦੀ ਖੇਡੀ ਆ। ਔਰ ਛੋਟਾ ਬ੍ਰਦਰ ਸਿੰਗਰ ਜੀਵਨ ਮਾਨ, ਜਿਹੜਾ ਵਰਲਡ ਫੇਮਸ ਗਾਇਕ ਹੈ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਆ ਛੋਟਾ ਬ੍ਰਦਰ ਮੇਰਾ। ਸੋ ਪ੍ਰਵੇਸ਼ ਭੱਟ ਜੀ, ਇਹ ਵੀ ਸਪੋਰਟਸਮੈਨ ਨੇ, ਗੋਬਿੰਦ ਜੀ, ਇਹ ਵੀ ਸਪੋਰਟਸਮੈਨ ਨੇ। ਔਰ ਇਹ ਜਿਹੜੀ ਜਥੇਬੰਦੀ ਆ, ਇਹ ਨੌਜਵਾਨਾਂ ਦੀ ਜਥੇਬੰਦੀ ਆ। ਲੇਕਿਨ ਅਸੀਂ ਓਲਡ ਹੋ ਗਏ ਆ, ਲੇਕਿਨ ਫਿਰ ਵੀ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਆ, ਜਵਾਨ ਸਮਝਦੇ ਆ, ਕਿਉਂਕਿ ਤੁਹਾਡਾ ਸਰੂਰ, ਤੁਹਾਡਾ ਸਹਿਯੋਗ, ਉਹ ਹੀ ਸਾਡੇ ਵਿੱਚ ਇੱਕ ਕੰਡਿਆਂ ਦੀ ਸੇਜ ਆ ਸਾਥੀਓ। ਪੱਤਰਕਾਰੀ ਕਰਨੀ ਬਹੁਤ ਔਖੀ ਆ, ਲੇਕਿਨ ਜੇ ਅਸੀਂ ਸਹੀ ਪੱਤਰਕਾਰੀ ਕਰਦੇ ਆ ਔਰ ਸਾਥੀਓ, ਦੁਸ਼ਮਣ ਸਾਡੇ ਹਜ਼ਾਰਾਂ ਖੜੇ ਹੋ ਜਾਂਦੇ ਨੇ ਸਾਡੇ ਮੂਹਰੇ। ਸੋ ਉਹਨਾਂ ਦੁਸ਼ਮਣਾਂ ਨੂੰ ਨੱਥ ਪਾਉਣ ਵਾਸਤੇ, ਉਹਨਾਂ ਦੁਸ਼ਮਣਾਂ ਨੂੰ ਬੰਦੇ ਦੇ ਪੁੱਤ ਬਣਾਉਣ ਵਾਸਤੇ ਇਹ ਜਰਨਲਿਸਟ ਪ੍ਰੈਸ ਕਲੱਬ ਹੋਂਦ ਦੇ ਵਿੱਚ ਆਈ ਆ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ।